ਪਿੰਡ ਦੇ ਲੋਕ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸਤਾ ਰੱਖਿਆ ਸੀ। ਕਰਜ਼ੇ ਦਾ ਸੰਬੰਧ ਸੀ। ਉਹਨਾਂ ਦਾ ਇੱਕ ਗੈਂਗ ਬਣਿਆ, 8-10 ਬੰਦੇ ਆ, ਤੰਗ ਕਰਦੇ ਰਹੇ ਆ। ਬੱਚੇ ਤੋਂ ਮੋਟਰਸਾਈਕਲ ਖੋਹ ਲੈਣਾ, ਸਕੂਲ ਜਾਂਦੇ ਬੱਚੇ ਨੂੰ ਧਮਕੀਆਂ ਦੇਣੀਆਂ, ਦੁੱਧ ਲੈਣ ਗਏ ਬੱਚੇ ਨੂੰ ਘੇਰ ਲੈਣਾ, ਬੱਚਿਆਂ ਨੇ ਬੱਚੇ ਨੂੰ ਘੇਰ ਲੈਣਾ, ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਹਿਣੀਆਂ ਕਿ ਜਿਉਣਾ ਹਰਾਮ ਕਰਤਾ ਉਹਨਾਂ ਦਾ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀ ਕਿਹਦਾ ਜੀ ਕਰਦਾ, ਆਪ ਤਾਂ ਬੰਦੇ ਖੁਦਕਸ਼ੀਆਂ ਕਰਦੇ ਆਏ ਆ ਕਿ ਜਵਾਨ ਪੁੱਤ ਨੂੰ ਵੀ ਲੈ ਕੇ ਨਾਲ ਦੋਵੇਂ ਪਿਓ ਪੁੱਤ ਨਹਿਰ ਦੇ ਵਿੱਚ ਛਾਲ ਮਾਰ ਗਏ, ਜੋ ਕਿ ਸਾਡੀ ਲੜਕੀ ਰਹਿ ਗਈ ਘਰੇ ਇਕੱਲੀ। ਭਰਾ ਨੇ ਪਹਿਲਾਂ ਖੁਦਕਸ਼ੀ ਕਰੀ ਸੀ, ਇਸੇ ਮਸਲੇ 'ਚ ਹੀ ਖੁਦਕਸ਼ੀ ਕਰੀ ਸੀ। ਉਹਦੇ ਵਿੱਚ ਇਹਨਾਂ ਨੇ ਰਲ ਮਿਲ ਕੇ ਕੁਛ ਨਹੀਂ ਬਣਨ ਦਿੱਤਾ, ਅਟੈਕ ਦਾ ਬਹਾਨਾ ਲਾ ਕੇ ਉਹਨੂੰ ਸ਼ਿਸ਼ਕਾਰ ਕਰਵਾਤਾ ਸੀ। ਉਹਦੇ ਵੀ ਇੱਕ ਬੇਟੀ ਹੈ, ਇਹ ਘਰ ਦੇ ਵਿੱਚ ਤਿੰਨ ਲੇਡੀਜ਼ ਹੀ ਰਹਿ ਗਈ। ਨਹਿਰ ਦੇ ਉੱਤੇ ਜਾ ਕੇ ਵੀਡੀਓ ਬਣਾ ਕੇ ਵੀ ਪਾਈ ਹੈ, ਸਰਪੰਚ ਸਾਹਿਬ ਨੂੰ ਵੀ ਦੱਸਿਆ, ਪੰਜ ਬੰਦਿਆਂ ਨੂੰ ਹੋਰ ਵੀ ਫੋਨ ਕੀਤੇ ਆ ਵੀ ਮੈਨੂੰ ਇਹ ਬੰਦਿਆਂ ਨੇ ਸਤਾਇਆ, ਮੈਂ ਨਹਿਰ ਛਾਲ ਮਾਰਨ ਲੱਗਿਆ, ਅੱਜ ਆਪ ਜੀਵਨ ਲੀਲਾ ਖਤਮ ਕਰਨ ਲੱਗਿਆ।
ਕਮਜ਼ੋਰ ਹੀ ਸੀ, ਠੰਡੇ ਬੰਦੇ ਸੀਗੇ ਬਿਲਕੁਲ, ਕੋਈ ਕਿਸੇ ਨਾਲ ਲੜਾਈ ਨਹੀਂ ਪੜਾਈ ਨਹੀਂ ਸੀ, ਬਸ ਘਰੋਂ ਖੇਤ ਖੇਤੋਂ ਘਰੇ, ਕੋਈ ਬਾਹਰ ਵਿਚਰਿਆ ਨਹੀਂ ਸੀ, ਭੋਲਾ ਭਾਲਾ ਬੰਦਾ ਸੀਗਾ ਜੀ।
ਪ੍ਰਸ਼ਾਸਨ ਦੀ ਢਿੱਲ ਨੂੰ ਕਿਵੇਂ ਦੇਖਦੇ ਹੋ? ਇੱਕ ਤਾਂ ਪਰਿਵਾਰ ਸਾਰੇ ਦਾ ਸਾਰਾ ਖਤਮ ਹੋ ਗਿਆ, ਉੱਤੋਂ ਹਾਲੇ ਤੱਕ ਦੋਸ਼ੀਆਂ ਨੂੰ ਫੜੇ ਨਹੀਂ ਗਏ।
ਢਿੱਲ ਬਹੁਤ ਆ ਜੀ, ਬਹੁਤ ਥੋੜ੍ਹੀ ਨਹੀਂ, ਬਹੁਤ। ਅੱਜ 15 ਤਰੀਕ ਦੀ ਗੱਲ ਆ, ਅੱਜ 21 ਹੋ ਗਈ ਹੈ ਤੇ ਹਫਤਾ ਹੋ ਗਿਆ ਜੀ, ਕੋਈ ਹੱਲ ਹੀ ਨਹੀਂ ਹੋਇਆ ਹੈਗਾ, ਬੰਦੇ ਅਰੈਸਟ ਨਹੀਂ ਹੋਏ ਹੈਗੇ।
ਪਿਛਲੇ ਦਿਨਾਂ ਦੇ ਵਿੱਚ ਪਿੰਡ ਮੜਾਕ ਦੇ ਪਿਓ ਪੁੱਤ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਜਾਂਦੀ ਆ। ਇੱਕ ਵੀਡੀਓ ਵੀ ਉਸ ਤੋਂ ਪਹਿਲਾਂ ਸਾਂਝੀ ਕੀਤੀ ਜਾਂਦੀ ਹੈ ਤੇ ਵੀਡੀਓ ਦੇ ਵਿੱਚ ਕਾਰਨ ਜਿਹੜੇ ਆ ਉਹ ਵੀ ਦੱਸੇ ਜਾਂਦੇ ਆ, ਪਰ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਪਰਿਵਾਰ ਦੇ ਵੱਲੋਂ ਅੱਜ ਵੀ ਧਰਨਾ ਪ੍ਰਦਰਸ਼ਨ ਜਿਹੜਾ ਉਹ ਲਾਇਆ ਗਿਆ। ਪਰਿਵਾਰ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਮਸਲਾ ਦੱਸ ਦਿਓ, ਕਾਰਨ ਕੀ ਰਿਹਾ ਉਹਨਾਂ ਦਾ ਜਿਹੜੇ ਖੁਦਕੁਸ਼ੀ ਕਰਦੇ ਨੇ, ਸੁਸਾਈਡ ਕਰਦੇ ਨੇ?
ਕਾਰਨ ਇਹ ਰਿਹਾ ਜੀ, ਗੁਰਲਾਲ ਸਿੰਘ ਜੋ ਪੁੱਤਰ ਉਹਦਾ ਸੀਗਾ ਛੋਟਾ ਬੱਚਾ 15 ਕੁ ਸਾਲ ਦਾ ਬਲਜੋਤ ਸਿੰਘ, ਇਹਨਾਂ ਨੇ ਦੋਵਾਂ ਨੇ ਖੁਦਕਸ਼ੀ ਕਰੀ।
ਹੂੰ ਜੀ। ਹੂੰ
ਮਸਲਾ ਇਹ ਸੀ ਕਿ ਕੁਛ ਪਿੰਡ ਦੇ ਲੋਕ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸਤਾ ਰੱਖਿਆ ਸੀ ਅਤੇ ਕਰਜ਼ੇ ਦਾ ਸੰਬੰਧ ਸੀ।
ਜੀ। ਹੂੰ
ਜੋ ਕਰਜ਼ਾ ਲਿਆ ਸੀ ਉਹਨਾਂ ਦੇ ਫਾਦਰ ਸਾਹਿਬ ਨੇ ਲਿਆ ਸੀ ਅਤੇ ਕਰਜ਼ਾ ਉਹ ਮੋੜ ਕੇ ਵੀ ਗਏ ਨੇ, ਜ਼ਮੀਨ ਵੇਚ ਕੇ ਕਰਜ਼ਾ ਮੋੜਿਆ ਵੀ ਹੈ, ਮੋਹਤਬਰ ਬੰਦਿਆਂ ਦੇ ਸਾਹਮਣੇ ਮੋੜਿਆ।
ਹੂੰ ਹੂੰ ਹੂੰ
ਜੋ ਕਿ ਕਰਜ਼ਾ ਮੋੜਨ ਤੋਂ ਬਾਅਦ ਉਹਨਾਂ ਨੇ ਜੋ ਪੇਪਰ ਸੀ ਉਹਨਾਂ ਦੇ ਮੰਗੇ ਵੀ ਸਾਨੂੰ ਪ੍ਰਨੋਟ ਸਟਾਮ ਜੋ ਲਿਖਤਾ ਭਾਈ ਸਾਨੂੰ ਦੇ ਦਿਓ, ਅਸੀਂ ਤੁਹਾਡੇ ਪੈਸੇ ਦੇ ਤੇ, ਜੋ ਕੋਈ ਰਹਿ ਗਏ ਤਾਂ ਉਹ ਅਸੀਂ ਦੇ ਦਿਆਂਗੇ।
ਹੂੰ ਹੂੰ
ਉਹ ਮੋਹਤਬਰ ਬੰਦਿਆਂ ਨੇ ਆਖਿਆ ਕੋਈ ਗੱਲ ਨਹੀਂ, ਜੇ ਤੁਸੀਂ ਸਾਡੇ ਸਾਹਮਣੇ ਪੈਸੇ ਦਿੱਤੇ ਆਪਾਂ ਕਾਗਜ਼ ਇਹਨਾਂ ਤੋਂ ਵਾਪਸ ਲੈ ਲਾਂਗੇ।
ਹੂੰ
ਕੁਛ ਚਿਰ ਟੱਪਿਆ, ਕੁਛ ਚਿਰ ਅਤੇ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ।
ਹੂੰ
ਡੈਥ ਹੋ ਗਈ, ਕਿੰਤੂ ਪਰੰਤੂ ਕਰਦੇ ਕਰਦੇ ਉਹਨਾਂ ਨੇ ਸਮਾਂ ਲਾਤਾ ਜੀ, ਕਾਗਜ਼ ਨਹੀਂ ਵਾਪਸ ਕਰੇ।
ਹੂੰ
ਉਹਨਾਂ ਕਾਗਜ਼ਾਂ 'ਤੇ ਦੁਬਾਰੇ ਉਹਨਾਂ ਨੇ ਕੋਰਟ ਦੇ ਵਿੱਚ ਕੇਸ ਲਾਤਾ ਵੀ ਅਸੀਂ ਇਹਨਾਂ ਤੋਂ ਕਰਜ਼ਾ ਲੈਣਾ।
ਹੂੰ ਹੂੰ
ਤਿੰਨ ਚਾਰ ਕੇਸ ਵੀ ਲਾ ਰੱਖੇ ਸੀ, ਤਰੀਕਾਂ ਤੇ ਵੀ ਜਾਂਦਾ ਸੀ।
ਹੂੰ
ਉਹਦੇ ਜਾਣ ਦੇ ਬਾਵਜੂਦ ਵੀ ਉਹ ਉਹਨਾਂ ਨੂੰ ਜ਼ਿਆਦਾ ਜਲੀਲ ਕਰਨ ਲੱਗ ਪਏ ਪਿੰਡ ਦੇ ਲੋਕ, ਜਿਹੜੇ ਉਹਨਾਂ ਦਾ ਇੱਕ ਗੈਂਗ ਬਣਿਆ, 8-10 ਬੰਦੇ ਆ, ਤੰਗ ਕਰਦੇ ਰਹੇ ਆ।
ਹੂੰ ਹੂੰ ਹੂੰ
ਬੱਚੇ ਤੋਂ ਮੋਟਰਸਾਈਕਲ ਖੋਹ ਲੈਣਾ, ਸਕੂਲ ਜਾਂਦੇ ਬੱਚੇ ਨੂੰ ਧਮਕੀਆਂ ਦੇਣੀਆਂ, ਦੁੱਧ ਲੈਣ ਗਏ ਬੱਚੇ ਨੂੰ ਘੇਰ ਲੈਣਾ, ਬੱਚਿਆਂ ਨੇ ਬੱਚੇ ਨੂੰ ਘੇਰ ਲੈਣਾ, ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਹਿਣੀਆਂ ਕਿ ਜਿਉਣਾ ਹਰਾਮ ਕਰਤਾ ਉਹਨਾਂ ਦਾ।
ਹੂੰ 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 ਹੂੰ
ਅੱਜ ਕੱਲ੍ਹ ਤੁਹਾਨੂੰ ਵੀ ਪਤਾ ਵੀ ਕਿਹਦਾ ਜੀ ਕਰਦਾ, ਆਪ ਤਾਂ ਬੰਦੇ ਖੁਦਕਸ਼ੀਆਂ ਕਰਦੇ ਆਏ ਆ ਕਿ ਜਵਾਨ ਪੁੱਤ ਨੂੰ ਵੀ ਲੈ ਕੇ ਨਾਲ ਡੁੱਬ ਗਏ।
ਜੀ ਬਿਲਕੁਲ। ਹੂੰ
ਐਦੋਂ ਮੰਦਭਾਗੀ ਗੱਲ ਨਹੀਂ ਹੋ ਸਕਦੀ, ਪਰਿਵਾਰ ਉੱਜੜ ਗਿਆ।
ਹੂੰ
ਦੋਵੇਂ ਪਿਓ ਪੁੱਤ ਨਹਿਰ ਦੇ ਵਿੱਚ ਛਾਲ ਮਾਰ ਗਏ, ਜੋ ਕਿ ਸਾਡੀ ਲੜਕੀ ਰਹਿ ਗਈ ਘਰੇ ਇਕੱਲੀ, ਜੋ ਕਿ ਉਹਦੇ ਭਰਾ ਨੇ ਪਹਿਲਾਂ ਖੁਦਕਸ਼ੀ ਕਰੀ ਸੀ, ਇਸੇ ਮਸਲੇ 'ਚ ਹੀ ਖੁਦਕਸ਼ੀ ਕਰੀ ਸੀ।
ਹੂੰ ਹੂੰ
ਉਹਦੇ ਵਿੱਚ ਇਹਨਾਂ ਨੇ ਰਲ ਮਿਲ ਕੇ ਕੁਛ ਨਹੀਂ ਬਣਨ ਦਿੱਤਾ, ਅਟੈਕ ਦਾ ਬਹਾਨਾ ਲਾ ਕੇ ਉਹਨੂੰ ਸ਼ਿਕਾਰ ਕਰਵਾਤਾ ਸੀਗਾ।
ਹੂੰ
ਉਹਦੇ ਵੀ ਇੱਕ ਬੇਟੀ ਹੈ।
ਜੀ।
ਇਹ ਘਰ ਦੇ ਵਿੱਚ ਤਿੰਨ ਲੇਡੀਜ਼ ਹੀ ਰਹਿ ਗਈਆਂ, ਹੋਰ ਕੋਈ ਬੰਦਾ ਨਹੀਂ ਰਿਹਾ ਸਿਰ ਦੇ
ਹੂੰ
ਮਰਦ ਨਹੀਂ ਰਹੇ ਘਰ ਦੇ ਵਿੱਚ,
ਉੱਤੇ, ਮਰਦ ਕੋਈ ਨਹੀਂ ਰਹਿ
ਹੂੰ
ਮਰਦ ਕੋਈ ਨਹੀਂ ਰਹਿ ਗਿਆ, ਲੇਡੀਜ਼ ਰਹਿ ਗਏ ਤੇ
ਗਿਆ, ਲੇਡੀਜ਼ ਹੀ ਰਹਿ ਗਈਆਂ ਤੇ
ਘਰ ਖਤਮ ਹੋ ਗਿਆ।
ਘਰ ਖਤਮ ਹੋ ਗਿਆ।
ਘਰ ਖਤਮ ਹੋ ਚੁੱਕਿਆ ਜੀ।
ਇਹ ਗੱਲਬਾਤ ਬਾਈ ਜੀ, ਜਿਵੇਂ ਤੁਸੀਂ ਪਰਿਵਾਰਕ ਮੈਂਬਰ ਹੋ, ਪਹਿਲਾਂ ਗੱਲਬਾਤ ਇਸ ਦੀ ਕਦੇ ਕਰਦਾ ਹੁੰਦਾ ਸੀ, ਹੋਈ ਸੀ ਗੱਲ ਇਸ ਬਾਰੇ?
ਨਹੀਂ ਨਹੀਂ ਨਹੀਂ
ਨਹੀਂ ਜੀ, ਗੱਲ ਨਹੀਂ ਕੀਤੀ ਸਾਡੇ ਨਾਲ, ਗੱਲ ਕੋਈ ਨਹੀਂ ਕੀਤੀ, ਸਾਡੇ ਕੋਲ ਕੋਈ ਗੱਲ ਬਾਹਰ ਨਹੀਂ ਆਈ।
ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਹਾਂਜੀ।
ਜੇ ਸਾਡੇ ਕੋਲ ਗੱਲ ਆਉਂਦੀ ਤਾਂ ਅਸੀਂ ਇਹਦਾ ਕੋਈ ਹੱਲ ਵੀ ਲੱਭਦੇ।
ਹੂੰ
ਆਹ ਕੰਮ ਹੀ ਨਹੀਂ ਹੁੰਦਾ ਸੀ,
ਹੂੰ
ਹਾਂ, ਆਹ ਕੰਮ ਨਹੀਂ ਹੁੰਦਾ।
ਆਹ ਕੰਮ ਨਹੀਂ ਹੁੰਦਾ।
ਬੰਦਾ ਜਿਹੜਾ ਉਹ ਗੁਰਲਾਲ ਸਿੰਘ ਸੀਗਾ, ਉਹ ਭੋਲਾ ਭਾਲਾ ਬੰਦਾ ਸੀ, ਪਿੰਡ ਦੇ ਵਿੱਚ ਨਹੀਂ ਵਿਚਰਿਆ ਸੀ, ਕਿਤੇ ਬਾਹਰ ਨਹੀਂ ਕਿਤੇ ਗਿਆ ਸੀ, ਕਿਤੇ ਹੋਰ ਕਿਤੇ ਬਾਹਰ ਅੰਦਰ ਨਿਕਲਣੇ ਉਹਦੇ ਨਾਲ ਹੀ ਬੰਦੇ ਨੂੰ ਮਾੜੀ ਮੋਟਾ ਅਕਲ ਆਉਂਦੀ ਹੈ।
ਹੂੰ ਜੀ। ਹੂੰ ਹੂੰ
ਭੋਲਾ ਬੰਦਾ ਸੀ, ਘਰੋਂ ਖੇਤ, ਖੇਤ ਘਰੇ, ਇੰਨਾ ਹੀ ਕੰਮ ਸੀ ਉਹਦਾ।
ਘਰੋਂ ਖੇਤ ਤੇ ਘਰੋਂ ਖੇਤ, ਖੇਤੋਂ ਘਰੇ, ਖੇਤੋਂ ਘਰੇ ਆ, ਇੰਨਾ ਕੰਮ ਸੀ।
ਹੂੰ
ਹੁਣ ਬਾਹਲਾ ਜਲੀਲ ਕਾਰਨ ਕਰਕੇ ਉਹਨੇ ਵੀਡੀਓ ਬਣਾ ਕੇ ਵੀ ਪਾਈ ਹੈ, ਨਹਿਰ ਦੇ ਉੱਤੇ ਜਾ ਕੇ ਵੀਡੀਓ ਬਣਾ ਕੇ ਵੀ ਪਾਈ ਹੈ।
ਹੂੰ ਹੂੰ
ਸਰਪੰਚ ਸਾਹਿਬ ਨੂੰ ਵੀ ਦੱਸਿਆ, ਪੰਜ ਬੰਦਿਆਂ ਨੂੰ ਹੋਰ ਵੀ ਫੋਨ ਕੀਤੇ ਆ ਵੀ ਮੈਨੂੰ ਇਹ ਬੰਦਿਆਂ ਨੇ ਸਤਾਇਆ, ਮੈਂ ਨਹਿਰ ਛਾਲ ਮਾਰਨ ਲੱਗਿਆ, ਜਬ ਜੀਵਨ ਲੀਲਾ ਖਤਮ ਕਰਨ ਲੱਗਿਆ।
ਹਾਂ ਹਾਂ ਹੂੰ
ਬਾਈ ਜੀ, ਇਹਦੇ ਵਿੱਚ ਪ੍ਰਸ਼ਾਸਨ ਦੀ ਬਹੁਤ ਤਗੜੀ ਢਿੱਲ ਹੈ।
ਹਾਂ
15 ਤਰੀਕ ਦਾ ਇਹ ਕੇਸ ਹੈ, ਅੱਜ 21 ਤਰੀਕ ਹੋ ਗਈ, ਹਜੇ ਇੱਕ ਵੀ ਮੁਲਜ਼ਮ ਇਹਨਾਂ ਨੇ ਜੋ ਕਿ ਗ੍ਰਿਫਤਾਰ ਨਹੀਂ ਕਰਿਆ।
ਹੂੰ ਹੂੰ ਹੂੰ
11 ਬੰਦਿਆਂ ਤੇ ਜੋ ਪਰਚਾ ਹੈ ਉਹ ਦਰਜ ਹੈ।
ਤੇ ਜਿਹੜੇ ਜਿਨ੍ਹਾਂ ਦੇ ਪਰਚਾ ਦਰਜ ਆ, ਉਹ ਖੁੱਲ੍ਹੇਆਮ ਫਿਰਦੇ ਨੇ ਜਾਂ ਉਹ ਭੱਜੇ ਹੋਏ ਨੇ?
ਭੱਜੇ ਹੋਏ ਆ।
ਭੱਜੇ ਹੋਏ ਆ ਜੀ, ਪੁਲਿਸ ਨੇ ਐਂ ਰੇਡ ਮਾਰੀ ਆ, ਦੇ ਭੱਜੇ ਹੋਏ ਆ ਜੀ।
ਹਾਂ ਹੂੰ
ਪ੍ਰਸ਼ਾਸਨ ਬਿੰਦੇ ਚ ਟਾਈਮ ਹੀ ਮੰਗਦਾ ਜੀ। ਪਹਿਲਾਂ ਇਹਨਾਂ ਨੇ ਟਾਈਮ ਲਿਆ ਸਾਥੋਂ ਇੱਕ ਦਿਨ 1.5 ਘੰਟੇ ਦੋਵਾਂ ਦਾ ਉਹਦੇ ਦਿੱਤਾ ਸੀ, ਮੁੜ ਕੇ ਫੇਰ ਆਂਦੇ ਟਾਈਮ ਦਿਓ।
ਹੂੰ
ਅਸੀਂ ਸਵੇਰ ਦੇ ਉਹਨਾਂ ਨੂੰ 12-13 ਘੰਟਿਆਂ ਦਾ ਟਾਈਮ ਦੇਤਾ ਸੀਗਾ।
ਹੂੰ
ਕੱਲ੍ਹ ਤੋਂ ਅਸੀਂ ਆਪਦਾ ਧਰਨਾ ਜਿਹੜਾ ਕਿ ਸਟਾਰਟ ਕਰਤਾ ਸੀ।
ਪਰਿਵਾਰ ਤੋਂ ਦਬਾਅ ਦਬੂ ਬਣਾਇਆ ਜਾ ਰਿਹਾ ਕੋਈ ਕਿਸੇ ਚੀਜ਼ ਦਾ, ਕੋਈ ਸਮਝੌਤੇ ਦੇ ਲਈ?
ਤੇ ਬਣਾਉਂਦੇ ਆ ਜੀ, ਕਹਿੰਦੇ ਆ ਸਮਝੌਤਾ ਹੋ ਜਾਊਗਾ, ਐਂ ਕਰ ਲਾਂਗੇ।
ਬਣਾਉਂਦੇ ਜੀ।
ਉਹ ਗੱਲਾਂ ਤਾਂ ਦੂਰ ਦੀਆਂ ਜੀ। ਸਮਝੌਤਾ ਕਰੀਏ ਤਾਂ ਕਰੀਏ ਕਿਹਦੇ ਸਿਰ ਤੇ, ਜੋ ਕਿ ਘਰ ਦੇ ਵਿੱਚ ਤਾਂ ਕੋਈ ਬੰਦਾ ਹੀ ਨਹੀਂ ਰਿਹਾ।
ਹੂੰ ਬੰਦੇ ਨਹੀਂ।
ਕਾਹਦੇ ਨਾਲ ਸਮਝੌਤਾ ਹੈ?
ਬਈ ਇਹ ਵੀ ਹੈ ਨਾ ਕਿ ਆਪਦਾ 10 ਸਾਲ ਦਾ ਪੁੱਤ ਹਨਾ, ਜਿਹਨੇ ਅੱਗੇ ਘਰ ਤੋਰਨਾ ਸੀ, ਉਹਨੂੰ ਵੀ ਨਾਲ ਲੈ ਕੇ, ਮਤਲਬ ਕਿੱਡਾ ਵੱਡਾ ਦੁੱਖ ਹੋਣਾ ਉਹਦੇ ਪੱਥਰ, ਕਿੱਡਾ ਵੱਡਾ ਪੱਥਰ ਧਰ ਕੇ।
ਬਈ ਯਾਰ ਦੁੱਖ ਤਾਂ ਹੁਣ ਬਹੁਤ ਵੱਡਾ ਵੀ ਪਿਓ ਮਸਾਂ ਪੁੱਤ ਲੈਂਦੇ ਆਪਾਂ, ਠੀਕ ਹੈ ਜੀ, ਤੇ ਉਹਨੂੰ ਖੁਦ ਮਾਰਦੇ ਆ ਤਾਂ ਕਿੱਡਾ ਇਦੂ ਵੱਡਾ ਤਾਂ ਕੁਝ ਹੋ ਹੀ ਨਹੀਂ ਸਕਦਾ।
ਬਿਲਕੁਲ ਹੂੰ
ਜੇ ਉਹ ਬੰਦੇ ਤੇ ਕਿਸੇ ਪ੍ਰਕਾਰ ਦਾ ਦਬਾਅ ਸੀ ਜਾਂ ਕੋਈ ਸੀਗਾ ਤਾਂ ਉਹ ਬੰਦੇ ਨੇ ਤਾਂ ਹੀ ਇਹ ਕੰਮ ਕੀਤਾ।
ਹੂੰ ਹੂੰ
ਨਹੀਂ ਕਿਸੇ ਨੂੰ ਕਿਉਂ ਲੋੜ, ਕੌਣ ਮਾਰਦਾ ਪੁੱਤ ਜੀ?
ਹੂੰ
ਇਸ ਗੱਲ ਨੂੰ ਤਾਂ ਤੁਸੀਂ ਸਮਝਦੇ ਵੀ ਕਿਉਂ ਮਾਰਦਾ ਪੁੱਤ।
ਹੂੰ ਆਰਥਿਕ ਤੌਰ ਤੇ ਵੀ ਕਿੰਨਾ ਕੁ ਪਰਿਵਾਰ ਕਮਜ਼ੋਰ ਹੀ ਸੀ ਜਾਂ ਮਜ਼ਬੂਤ?
ਨਹੀਂ, ਕਮਜ਼ੋਰ ਹੀ ਸੀ, ਠੰਡੇ ਬੰਦੇ ਸੀਗੇ ਬਿਲਕੁਲ, ਕੋਈ ਕਿਸੇ ਨਾਲ ਲੜਾਈ ਨਹੀਂ ਪੜਾਈ ਨਹੀਂ ਸੀਗੀ, ਬਸ ਘਰੋਂ ਖੇਤ ਖੇਤੋਂ ਕਰੇ, ਕੋਈ ਬਾਹਰ ਵਿਚਰਿਆ ਨਹੀਂ ਸੀ, ਭੋਲਾ ਭਾਲਾ ਬੰਦਾ ਸੀ ਜੀ।
ਹਾਂ ਹਾਂ। ਇਸ ਤੋਂ ਪਹਿਲਾਂ ਐਸੀ ਕੋਈ ਗੱਲ, ਕੋਈ ਵੀ ਭਿਣਕ ਮਾੜੀ ਮੋਟੀ ਦਿੱਤੀ ਹੋਵੇ ਵੀ ਐ ਮੈਨੂੰ ਤੰਗ ਕਰਦੇ ਆ ਜਾਂ ਕੋਈ?
ਨਹੀਂ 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 ਨਹੀਂ, ਕੋਈ ਦਿੱਤੀ ਨਹੀਂ ਗੀ, ਇਹ ਤਾਂ ਬਸ ਚਾਣ ਚੱਕ ਹੀ ਗੱਲ ਬਣੀ ਹੈ, ਸਾਡੇ ਕੋਲ ਕੋਈ ਗੱਲ ਨਹੀਂ ਹੈ।
ਬਾਈ ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਰਹਿ ਗਿਆ ਫਿਰ?
ਬਸ ਸਾਡੀ ਭੈਣ ਹੀ ਰਹਿ ਗਈ ਜੀ ਇਕੱਲੀ।
ਅੱਛਾ, ਇਕੱਲੇ ਭੈਣ ਰਹਿ ਗਈ।
ਹਾਂਜੀ,
ਹੂੰ।
ਹੋਰ ਕੋਈ ਨਹੀਂ ਰਹਿ ਗਿਆ, ਇਕੱਲੀ ਬੈਠੀ ਲੇਡੀਜ਼, ਜਾਂ ਜਿਹੜਾ ਉਹਨਾਂ ਦਾ ਵੱਡਾ ਭਰਾ ਸੀਗਾ, ਉਹਨਾਂ ਦੀ ਵਾਈਫ ਆ, ਬੇਟੀ ਉਹਨਾਂ ਦੀ, ਬਸ ਹਾਂ ਇਕੱਲੀਆਂ ਰਹਿ ਗਈਆਂ, ਕੋਈ ਬੰਦਾ ਨਹੀਂ ਰਹਿ ਗਿਆ ਉੱਥੇ।
ਲੇਡੀਜ਼ ਹੀ ਰਹੇ ਇਕੱਲੀਆਂ ਰਹਿ ਗਈਆਂ। ਹੂੰ। ਪਰ ਜਿਵੇਂ ਪ੍ਰਸ਼ਾਸਨ ਦੀ ਢਿੱਲ ਨੂੰ ਕਿਵੇਂ ਦੇਖਦੇ ਹੋ? ਇੱਕ ਤਾਂ ਪਰਿਵਾਰ ਸਾਰੇ ਦਾ ਸਾਰਾ ਖਤਮ ਹੋ ਗਿਆ, ਉੱਤੋਂ ਹਾਲੇ ਤੱਕ ਦੋਸ਼ੀਆਂ ਨੂੰ ਫੜੇ ਨਹੀਂ ਗਏ।
ਢਿੱਲ ਬਹੁਤ ਆ ਜੀ, ਬਹੁਤ ਥੋੜ੍ਹੀ ਨਹੀਂ, ਬਹੁਤ ਆ।
ਹੂੰ
ਅੱਜ 15 ਤਰੀਕ ਦੀ ਗੱਲ ਆ, ਅੱਜ 21 ਹੋ ਗਈ ਹੈ ਤੇ ਹਫ਼ਤਾ ਹੋ ਗਿਆ ਜੀ, ਕੋਈ ਹੱਲ ਹੀ ਨਹੀਂ ਹੋਇਆ ਹੈਗਾ, ਬੰਦੇ ਅਰੈਸਟ ਨਹੀਂ ਹੋਏ ਹੈਗੇ।
ਹੂੰ। ਪਤਾ ਇਹ ਵੀ ਲੱਗਿਆ ਕਿ ਜਿਹੜਾ ਬੱਚਾ ਹੈ ਪੜ੍ਹਨ 'ਚ ਬਹੁਤ ਇੰਟੈਲੀਜੈਂਟ ਵੀ ਬਹੁਤ ਸੀ।
ਹਾਂਜੀ, ਪੂਰਾ ਸੀਗਾ ਜੀ। ਇਹ ਬੱਚੇ ਨੂੰ ਸਕੂਲ 'ਚ ਵੀ ਧਮਕਾਇਆ ਜਾਂਦਾ ਸੀਗਾ, ਜਦੋਂ ਸਕੂਲ ਜਾਂਦਾ ਸੀ ਉਹਨਾਂ ਦੇ ਬੱਚੇ ਧਮਕਾਉਂਦੇ ਸੀਗੇ, ਤੁਹਾਡੇ ਤੋਂ ਅਸੀਂ ਪੈਸੇ ਲੈਣੇ ਆ, ਤੁਹਾਡੇ ਨਾਲ ਐਂ ਕਰ ਦਾਂਗੇ, ਫਲਾਨਾ ਕਰਾਂਗੇ, ਧਮਕਾ ਕਰਾਂਗੇ, ਕਿਤੇ ਮੋਟਰਸਾਈਕਲ ਖੋਹ ਲੈਣਾ, ਕਿਤੇ ਕੁਛ ਕਰਨਾ, ਕਿਤੇ ਕੁਛ, ਇਹੋ ਜਿਹੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਜੀ ਇਹਨਾਂ ਦੀਆਂ।
ਹਾਂ ਹਾਂ। ਹੂੰ ਹੂੰ। ਹੁਣ ਤੁਸੀਂ ਫਿਰ ਕੀ ਮੰਗ ਰੱਖਦੇ ਹੋ?
ਅਸੀਂ ਤਾਂ ਇਹੀ ਮੰਗ ਰੱਖਦੇ ਹਾਂ ਜੀ, ਜਿਹੜੇ ਦੋਸ਼ੀ ਆ ਉਹ ਫੜੇ ਜਾਣ ਸਰ, ਅਗਾਂਹ ਜਿਹੜਾ ਫੈਸਲਾ ਅਦਾਲਤ ਨੇ ਕਰਨਾ।
ਹੂੰ ਹੂੰ। ਮਤਲਬ ਲਾਸ਼ਾਂ ਵੀ ਕਈ ਦਿਨਾਂ ਬਾਅਦ ਲੱਭੀਆਂ ਗਈਆਂ।
ਹਾਂਜੀ, ਇੱਕ ਲਾਸ਼ 17 ਤਰੀਕ ਨੂੰ ਲੱਭੀ, ਇੱਕ 18 ਨੂੰ ਲੱਭੀ ਜੀ।
ਹਾਲੇ ਤੱਕ ਫਿਰ ਸੰਸਕਾਰ ਤਾਂ ਹੋਇਆ ਨਹੀਂ।
ਨਹੀਂ, ਸੰਸਕਾਰ ਉਹਨਾਂ ਚਿਰ ਨਹੀਂ ਕਰਦੇ ਜਿੰਨਾ ਚਿਰ ਕੋਈ ਮਸਲਾ ਹੱਲ ਨਹੀਂ ਹੁੰਦਾ, ਦੋਸ਼ੀ ਆ ਜਿਹੜੇ ਫੜੇ ਨਹੀਂ ਜਾਂਦੇ।
ਹਾਂ ਜੀ। ਤਾਂ ਇਹ ਪਰਿਵਾਰਕ ਮੈਂਬਰ ਨੇ। ਇੱਕ ਵੱਡੇ ਦੁੱਖ ਦੀ ਗੱਲ ਇਹ ਵੀ ਆ ਕਿ ਉਹ ਕਹਿੰਦੇ ਨੇ ਕਿ ਇੱਕ ਮੌਤ ਜਿਹੜੀ ਇੱਕ ਪਹਿਲਾਂ ਹੁੰਦੀ ਆ ਭਰਾ ਦੀ, ਉਸ ਤੋਂ ਬਾਅਦ ਦੀ ਖੁਦ ਦੀ ਮੌਤ ਹੁੰਦੀ ਹੈ ਤੇ ਪਰਿਵਾਰ ਦੇ ਵਿੱਚ ਕੋਈ ਇਨਸਾਫ ਮੰਗਣ ਵਾਲਾ ਵੀ ਨਹੀਂ ਰਿਹਾ ਤੇ ਪਰਿਵਾਰ ਦੇ ਵਿੱਚ ਕੋਈ ਕਮਾਈ ਕਰਨ ਵਾਲਾ ਵੀ ਨਹੀਂ ਰਿਹਾ, ਇਕੱਲੇ ਜਿਹੜੇ ਲੇਡੀਜ਼ ਨੇ ਉਹ ਰਹਿ ਗਈਆਂ ਨੇ। ਤਾਂ ਇਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਸਮਾਂ ਅਸੀਂ ਸੰਸਕਾਰ ਜਿਹੜਾ ਉਹ ਵੀ ਨਹੀਂ ਕਰਾਂਗੇ।
ਮਿਤੀ 15 ਤਰੀਕ ਨੂੰ ਸਵੇਰੇ ਵੜਿੰਗਾ ਵਾਲੀ ਨਹਿਰ 'ਤੇ ਰਾਜਸਥਾਨ ਫੀਡਰ ਵਿੱਚ ਮੜਾਕ ਪਿੰਡ ਦੇ ਦੋ ਪਿਓ ਪੁੱਤਾਂ ਨੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ, ਜਿਨ੍ਹਾਂ ਦੀਆਂ ਡੈੱਡ ਬਾਡੀਆਂ ਅਸੀਂ ਰਿਕਵਰ ਕਰ ਲਈਆਂ। FIR ਦਰਜ ਕਰ ਦਿੱਤੀ ਹੈ। ਉਹਨਾਂ ਨੇ 11 ਬੰਦਿਆਂ ਦੇ ਨਾਂ ਲਿਖਵਾਏ ਸੀ, 22 ਨੇ ਅਸੀਂ 11 'ਤੇ ਕਰ ਦਿੱਤੀ ਹੈ। ਦੋਸ਼ੀਆਂ ਦੀ ਤਲਾਸ਼ ਜਾਰੀ ਹੈ।
ਜੋ ਧਰਨਾ ਲੱਗਿਆ ਸੀ, ਇਸ ਬਾਰੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ। ਸਾਡੇ ਅਫਸਰ, ਬਾਲਾ ਅਫਸਰ ਵੀ ਆਏ ਸੀਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਦੋਸ਼ੀਆਂ ਨੂੰ ਜਲਦੀ ਫੜ ਲਵਾਂਗੇ ਤੇ ਉਹਨਾਂ ਨੇ ਆਪਣਾ ਧਰਨਾ ਚੱਕ ਲਿਆ।
ਇਹ ਜਿਹੜੇ ਬੰਦਿਆਂ ਦੇ ਨਾਮ ਲਿਖਾਏ ਗਏ ਆ ਜੀ, ਇਹ ਪਿੰਡ ਦੇ ਹੀ ਸੀ ਜਾਂ ਹੋਰ ਕਿਤੇ ਰਹਿਣ ਵਾਲੇ ਸੀਗੇ?
ਇੱਕ ਬੰਦਾ ਜੈਤੋ ਦਾ ਸੀ, 10 ਜਣੇ ਪਿੰਡ ਦੇ ਸੀ।
ਗ੍ਰਿਫਤਾਰੀ ਹੋਈ ਇਹਨਾਂ ਚੋਂ 11 ਚੋਂ ਕਿਸੇ ਦੀ?
ਨਹੀਂ, ਅਜੇ ਤਲਾਸ਼ ਜਾਰੀ ਹੈ।
ਸਰ, ਕੀ ਕਾਰਨ ਆ ਹਜੇ ਤਾਈਂ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ?
ਕਾਰਨ ਇਹ ਆਪਣੇ ਟਿਕਾਣਿਆਂ ਤੋਂ ਪਾਸੇ ਹੋਏ ਆ, ਪਰ ਅਸੀਂ ਇਹ ਜਿਹੜੀ ਟੈਕਨੀਕਲ ਤਫਤੀਸ਼ ਤੇ ਜੋ ਵੀ ਆ ਹਰ ਸੰਭਵ ਤਰੀਕੇ ਨਾਲ ਤਫਤੀਸ਼ ਕਰਕੇ ਉਹਨਾਂ ਨੂੰ ਗ੍ਰਿਫਤਾਰ।